ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, ਪੰਜ ਸੱਤ ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਇਹ ਜੀ ਅ, ਸਾਡੇ ਮਾਣਯੋਗ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ Police ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਸਾਡੀ ਥਾਣਾ ਸਿਟੀ ਟੂ ਦੀ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਹੈ, ਜਿਹਦੇ ਵਿੱਚ ਸਾਡੇ ਐਸਐਚਓ ਸਾਹਿਬ inspector Charanjit Singh, sub inspector Charanjit Singh ਤੇ ਇਹਨਾਂ ਦੀ ਟੀਮ ਏਐਸਆਈ ਰਜੀਵ ਕੁਮਾਰ ਤੇ ਅ, ਪ੍ਰਭ ਸਿੰਘ ਮਾਨ, ਇਹਨਾਂ ਨੇ ਇੱਕ ਸਾਡੇ ਇੱਥੇ ਚੋਰੀ ਹੋਈ ਸੀ, ਲਛਮਣ ਦਾਸ ਵਾਸੀ ਸੇਖਾ ਰੋਡ ਗਲੀ ਨੰਬਰ ਚਾਰ, ਇਹਨਾਂ ਦੇ ਘਰੋਂ ਜਿਹੜਾ ਕਾਫੀ ਨਗਦੀ ਵਗੈਰਾ ਦੀ ਚੋਰੀ ਹੋਈ ਸੀ, ਜਿਹਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਬਿਆਸੀ ਮਿਤੀ ਉੱਨੀ ਅੱਠ ਦੋ ਹਜ਼ਾਰ ਪੱਚੀ ਥਾਣਾ ਸਿਟੀ ਟੂ ਬਰਨਾਲਾ ਦਰਜ ਹੋਇਆ ਸੀ। ਇਹ ਇਹਦੇ ਤੇ ਵਰਕ ਕਰਦੇ ਹੋਏ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਦੋਸ਼ੀ ਪ੍ਰਭ ਅ, ਪਵਨਪ੍ਰੀਤ ਸਿੰਘ ਪਵਨਪ੍ਰੀਤ ਸਿੰਘ ਵਾਸੀ ਭਦੌੜ, ਇਹਨੂੰ ਗ੍ਰਿਫਤਾਰ ਕੀਤਾ, ਜਿਹੜਾ ਮੇਨ ਜਿਹਨੇ ਤੋਂ ਚੋਰੀ ਕੀਤੀ ਸੀ। ਤੇ ਇਹਦੇ ਫਰਦਰ ਪੁੱਛਗਿੱਛ ਦੇ ਵਿੱਚ ਸਾਨੂੰ ਦੋ ਹੋਰ ਦੋਸ਼ੀ ਆਇਡੈਂਟੀਫਾਈ ਹੋਏ ਨੇ, ਜਿਨ੍ਹਾਂ ਦਾ ਨਾਮ ਹੈ ਕਾਲਾ ਸਿੰਘ ਵਾਸੀ ਸਿਧਾਣਾ ਤੇ ਅ, ਕਪੂਰ ਮੁਹੰਮਦ ਕਪੂਰ ਮੁਹੰਮਦ ਵਾਸੀ ਹੈਗਾ ਇਹ ਨੈਣੇਵਾਲ, ਕਪੂਰ ਮੁਹੰਮਦ ਵਾਸੀ ਨੈਣੇਵਾਲ। ਤਿੰਨ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਦੇ ਫਰਦਰ ਦੌਰਾਨੇ ਤਫਤੀਸ਼ ਨਿਸ਼ਾਨਦੇਹੀ ਤੋਂ ਚੋਰੀ ਕੀਤਾ ਹੋਇਆ ਕੁੱਲ ਇੱਕ ਲੱਖ ਅਠੱਤੀ ਹਜ਼ਾਰ ਰੁਪਇਆ ਬਰਾਮਦ ਕੀਤਾ ਹੈ।
ਤੇ ਇਸ ਦੇ ਨਾਲ ਹੀ ਇਹਨਾਂ ਨੂੰ ਅੱਗੇ ਪੁੱਛਗਿੱਛ ਦੌਰਾਨ ਹੀ ਅੱਗੇ ਹੋਰ ਕਾਮਯਾਬੀ ਮਿਲੀ ਆ। ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਆ ਕਿ ਛੇ ਅੱਠ ਦੋ ਹਜ਼ਾਰ ਪੱਚੀ ਨੂੰ ਸਾਡੇ ਬਰਨਾਲਾ ਬੱਸ ਸਟੈਂਡ ਦੀ ਬੈਕ ਸਾਈਡ ਗੁਰੂ ਨਾਨਕ ਬਸਤੀ ਚੋਂ ਇੱਕ ਘਰ ਦੇ ਵਿੱਚੋਂ, ਰਣਜੀਤ ਸਿੰਘ ਦੇ ਘਰ ਚੋਂ ਦਿਨ ਦਿਹਾੜੇ ਇੱਕ ਚੋਰੀ ਹੋਈ ਸੀ, ਵਿਅਕਤੀ ਵੱਲੋਂ ਕੀਤੀ ਗਈ ਸੀ। ਉਹਨਾਂ ਦੇ ਗਹਿਣੇ ਜਿਹੜਾ ਘਰੋਂ ਚੋਰੀ ਹੋਏ ਸੀਗੇ, ਉਹ ਵੀ ਇਹਨਾਂ ਨੇ ਕੀਤੇ ਸੀ, ਜਿਹੜੇ ਸਾਡੇ ਦੋਸ਼ੀ ਨੇ ਇਸ ਮੁਕੱਦਮੇ ਦੇ, ਪਵਨਪ੍ਰੀਤ ਸਿੰਘ, ਕਾਲਾ ਸਿੰਘ ਤੇ ਕਪੂਰ ਮੁਹੰਮਦ। ਇਹਨਾਂ ਨੂੰ ਵੀ ਉਹ ਜਿਹੜਾ ਮੁਕੱਦਮਾ ਸੀ ਥਾਣਾ ਸਿਟੀ ਵਨ ਬਰਨਾਲਾ ਦਾ ਤਿੰਨ ਸੌ ਤਿਰਾਸੀ ਬਟਾ ਪੱਚੀ, ਉਹਦੇ ਵਿੱਚ ਨੋਮੀਨੇਟ ਕਰ ਲਿਆ ਗਿਆ। ਤੇ ਉਹ ਜਿਹੜੇ ਉੱਥੋਂ ਗਹਿਣੇ ਚੋਰੀ ਕੀਤੇ ਸੀ, ਇਹਨਾਂ ਨੇ ਮੁਥੂਟ ਫਾਈਨਾਂਸ ਰਾਮਪੁਰਾ ਫੂਲ ਵਿਖੇ ਇਹਨਾਂ ਨੇ ਜਿਹੜਾ ਜਮ੍ਹਾਂ ਕਰਾਏ ਹੋਏ ਸੀ, ਉਹ ਉੱਥੋਂ ਅਸੀਂ ਬਰਾਮਦ ਕਰਾਏ, ਜੋ ਕੁੱਲ ਕਰੀਬ ਚਾਲੀ ਗ੍ਰਾਮ ਦੇ ਕਰੀਬ ਸੋਨਾ, ਪੰਜ ਆਈਟਮਾਂ ਸੋਨੇ ਦੀਆਂ ਹੈਗੀਆਂ ਨੇ। ਫਰਦਰ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ।
ਸਰ, ਕੋਈ ਇਹ ਵੀ ਪਤਾ ਲੱਗਿਆ ਵੀ ਨਸ਼ੇ ਦੇ ਆਦੀ ਨੇ?
ਇਹ ਅੱਜ ਇਹਨਾਂ ਨੂੰ ਅਸੀਂ ਮੈਡੀਕਲ ਕਰਾਵਾਂਗੇ, ਡੋਪ ਟੈਸਟ ਵੀ ਹੋਏਗਾ, ਉਹਦੇ ਵਿੱਚ ਸਾਹਮਣੇ ਆਏਗਾ ਜੀ।
ਸਰ, ਕਾਲੂ ਤੇ ਬਾਰਾਂ ਪਰਚੇ ਦਰਜ ਨੇ ਜੀ, ਜੋ ਕਿ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ।
ਜੀ
ਇਹ ਕਿਵੇਂ ਇਹਦੇ ਸੰਪਰਕ ਚ ਹੈ ਜੀ?
ਜੀ ਇਹ ਇੱਕ ਦੂਜੇ ਦੇ ਦੋਸਤ ਹੀ ਨੇ ਜੀ। ਜਿਹੜੇ ਇਹਦੇ ਵਿੱਚ ਦੋ ਦੋਸ਼ੀ ਤਾਂ ਆਪਣੇ ਬਰਨਾਲਾ ਜ਼ਿਲ੍ਹੇ ਦੇ ਹੀ ਰਹਿਣ ਵਾਲੇ ਆ, ਇੱਕ ਨੈਣੇਵਾਲ ਦਾ ਹੈਗਾ ਤੇ ਇੱਕ ਭਦੌੜ ਦਾ। ਤੇ ਜਿਹੜਾ ਕਾਲਾ ਸਿੰਘ ਹੈ, ਉਹ ਸਿਧਾਣੇ ਦਾ, ਇੱਧਰ ਨਾਲ ਹੀ ਲੱਗ ਜਾਂਦਾ ਆਪਣੇ। ਸੋ ਇਹ ਆਪਸ 'ਚ ਜਾਣਕਾਰ ਸੀ। ਜਿਹੜਾ ਲੋਕਲ ਏਰੀਏ ਦਾ ਜਾਣਕਾਰ ਜਿਵੇਂ ਪਵਨਪ੍ਰੀਤ ਆ, ਇਹ ਚੋਰੀ ਕਰਦਾ ਸੀ ਤੇ ਫਰਦਰ ਬੱਸ ਤੇ ਆਉਂਦੇ ਸੀ ਤੇ ਉੱਧਰੋਂ ਇਹਨਾਂ ਨੂੰ ਇਹ ਜਿਹੜੇ ਦੂਜੇ ਸਾਥੀ ਨੇ ਇਹਦਾ ਸਮਾਨ ਸਾਂਭਦੇ ਸੀ ਤੇ ਇਹਨੂੰ ਫੈਸਿਲਿਟੇਟ ਕਰਦੇ ਸੀਗੇ।
ਸਰ, ਅਸਲੇ ਦਾ ਵੀ ਪਰਚਾ ਇਹਦੇ ਤੇ ਜੀ, ਅਸਲਾ ਵੀ ਕੋਈ ਹੋਇਆ?
ਨਹੀਂ, ਇਹ ਤਾਂ ਪੁਰਾਣੇ ਆਰਮਜ਼ ਐਕਟ ਦੇ ਦੋ ਪੁਰਾਣੇ ਪਰਚੇ ਨੇ ਇਹਦੇ ਤੇ। ਸਾਨੂੰ ਹੁਣ ਤੱਕ ਇਹਦੇ ਤੋਂ ਕੋਈ ਅਸਲਾ ਬਰਾਮਦ ਨਹੀਂ ਹੋਇਆ, ਬਟ ਆਪਾਂ ਪੁੱਛਗਿੱਛ ਕਰਾਂਗੇ, ਹੋ ਸਕਦਾ ਸਾਨੂੰ ਉਸ ਸੰਬੰਧੀ ਵੀ ਕੋਈ ਲੀਡ ਸਾਹਮਣੇ ਆ ਜਾਣ।
ਸਰ, ਜਿਵੇਂ ਕਿ ਉਹਨਾਂ ਨੇ ਉੱਥੇ ਬੈਂਕ ਜਮ੍ਹਾਂ ਕਰਾਏ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਣੀ?
ਉਹ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ। ਜੋ ਹਲੇ ਤੱਕ ਸਾਡੇ ਸਾਹਮਣੇ ਆਇਆ ਕਿ ਇਹਨਾਂ ਨੇ ਉੱਥੇ ਝੂਠ ਦੱਸ ਕੇ ਆਪਣਾ ਆਪਣੇ ਗਹਿਣੇ ਦੱਸ ਕੇ ਇਹਨਾਂ ਨੂੰ ਉੱਥੇ ਜਮ੍ਹਾਂ ਕਰਾਇਆ, ਬਟ ਆਪਾਂ ਫਿਰ ਵੀ ਇਹਨੂੰ ਵੈਰੀਫਾਈ ਕਰ ਰਹੇ ਹਾਂ। ਜੇਕਰ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਉਹ ਫਾਈਨੈਂਸ ਕੰਪਨੀ ਵਾਲੇ ਸੀ ਕਿ ਉਹਨਾਂ ਨੂੰ ਨੌਲੇਜ ਸੀ ਇਸ ਚੀਜ਼ ਦੀ ਕਿ ਇਹਨਾਂ ਨੇ ਚੋਰੀ ਦਾ ਸਮਾਨ ਉੱਥੇ ਜਮ੍ਹਾਂ ਕਰਾਇਆ, ਫਿਰ ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਜਿੰਨਾ ਸੋਨਾ ਚੋਰੀ ਹੋਇਆ, ਸਾਰਾ ਰਿਕਵਰੀ ਹੋ ਚੁੱਕਾ ਹੈ?
ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹਨਾਂ ਨੇ ਕਿਹੜੀ ਕਿਹੜੀ ਆਈਟਮ ਲਿਖਾਈ ਸੀ। ਹੁਣ ਅਸੀਂ ਟੈਲੀ ਕਰਾਂਗੇ ਸਾਰਾ ਐਫ ਆਈ ਆਰ ਦੇ ਨਾਲ ਤੇ ਜਿਹੜਾ ਬਾਕੀ ਬਚ ਗਿਆ ਹੈਗਾ, ਉਹ ਵੀ ਆਪਾਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਸਰ, ਹੋਰ ਵੀ ਸ਼ਾਮਲ ਨੇ ਲੱਗਦਾ ਇਹਨਾਂ ਨਾਲ ਬੰਦੇ ਜੀ?
ਫਰਦਰ ਆਪਾਂ ਹੁਣ ਤੱਕ ਤਾਂ ਇਹ ਤਿੰਨ ਹੀ ਸਾਹਮਣੇ ਆਏ ਨੇ, ਫਰਦਰ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੇਕਰ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ। ਇਹ ਜੀ ਸਾਡੇ ਮਾਣਯੋਗ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ Police ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਸਾਡੀ ਥਾਣਾ ਸਿਟੀ ਟੂ ਦੀ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਹੈ। ਜਿਹਦੇ ਵਿੱਚ ਸਾਡੇ ਐਸਐਚਓ ਸਾਹਿਬ inspector Charanjit Singh, sub inspector Charanjit Singh ਤੇ ਇਹਨਾਂ ਦੀ ਟੀਮ ਏਐਸਆਈ ਰਜੀਵ ਕੁਮਾਰ ਤੇ ਪ੍ਰਭ ਸਿੰਘ ਮਾਨ, ਇਹਨਾਂ ਨੇ ਇੱਕ ਸਾਡੇ ਇੱਥੇ ਚੋਰੀ ਹੋਈ ਸੀ, ਲਛਮਣ ਦਾਸ ਵਾਸੀ ਸੇਖਾ ਰੋਡ ਗਲੀ ਨੰਬਰ ਚਾਰ, ਇਹਨਾਂ ਦੇ ਘਰੋਂ ਜਿਹੜਾ ਕਾਫੀ ਨਗਦੀ ਵਗੈਰਾ ਦੀ ਚੋਰੀ ਹੋਈ ਸੀ।
ਜਿਹਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਬਿਆਸੀ ਮਿਤੀ ਉੱਨੀ ਅੱਠ ਦੋ ਹਜ਼ਾਰ ਪੱਚੀ ਥਾਣਾ ਸਿਟੀ ਟੂ ਬਰਨਾਲਾ ਦਰਜ ਹੋਇਆ ਸੀ। ਇਹ ਇਹਦੇ ਤੇ ਵਰਕ ਕਰਦੇ ਹੋਏ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਦੋਸ਼ੀ ਪ੍ਰਭ ਪਵਨਪ੍ਰੀਤ ਸਿੰਘ ਪਵਨਪ੍ਰੀਤ ਸਿੰਘ ਵਾਸੀ ਭਦੌੜ, ਇਹਨੂੰ ਗ੍ਰਿਫਤਾਰ ਕੀਤਾ, ਜਿਹੜਾ ਮੇਨ ਜਿਹਨੇ ਤੋਂ ਚੋਰੀ ਕੀਤੀ ਸੀ। ਤੇ ਇਹਦੇ ਫਰਦਰ ਪੁੱਛਗਿੱਛ ਦੇ ਵਿੱਚ ਸਾਨੂੰ ਦੋ ਹੋਰ ਦੋਸ਼ੀ ਆਇਡੈਂਟੀਫਾਈ ਹੋਏ ਨੇ, ਜਿਨ੍ਹਾਂ ਦਾ ਨਾਮ ਕਾਲਾ ਸਿੰਘ ਵਾਸੀ ਸਿਧਾਣਾ ਤੇ ਕਪੂਰ ਮੁਹੰਮਦ ਕਪੂਰ ਮੁਹੰਮਦ ਵਾਸੀ ਹੈਗਾ ਇਹ ਨੈਣੇਵਾਲ, ਕਪੂਰ ਮੁਹੰਮਦ ਵਾਸੀ ਨੈਣੇਵਾਲ। ਤਿੰਨ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਦੇ ਫਰਦਰ ਦੌਰਾਨੇ ਤਫਤੀਸ਼ ਨਿਸ਼ਾਨਦੇਹੀ ਤੋਂ ਚੋਰੀ ਕੀਤਾ ਹੋਇਆ ਕੁੱਲ ਇੱਕ ਲੱਖ ਅਠੱਤੀ ਹਜ਼ਾਰ ਰੁਪਇਆ ਬਰਾਮਦ ਕੀਤਾ। ਤੇ ਇਸ ਦੇ ਨਾਲ ਹੀ ਇਹਨਾਂ ਨੂੰ ਅੱਗੇ ਪੁੱਛਗਿੱਛ ਦੌਰਾਨ ਹੀ ਅੱਗੇ ਹੋਰ ਕਾਮਯਾਬੀ ਮਿਲੀ ਆ। ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਆ ਕਿ ਛੇ ਅੱਠ ਦੋ ਹਜ਼ਾਰ ਪੱਚੀ ਨੂੰ ਸਾਡੇ ਬਰਨਾਲਾ ਬੱਸ ਸਟੈਂਡ ਦੀ ਬੈਕ ਸਾਈਡ ਗੁਰੂ ਨਾਨਕ ਬਸਤੀ ਚੋਂ ਇੱਕ ਘਰ ਦੇ ਵਿੱਚੋਂ, ਰਣਜੀਤ ਸਿੰਘ ਦੇ ਘਰ ਚੋਂ ਦਿਨ ਦਿਹਾੜੇ ਇੱਕ ਚੋਰੀ ਹੋਈ ਸੀ, ਵਿਅਕਤੀ ਵੱਲੋਂ ਕੀਤੀ ਗਈ ਸੀ। ਉਹਨਾਂ ਦੇ ਗਹਿਣੇ ਜਿਹੜਾ ਘਰੋਂ ਚੋਰੀ ਹੋਏ ਸੀਗੇ, ਉਹ ਵੀ ਇਹਨਾਂ ਨੇ ਕੀਤੇ ਸੀ, ਜਿਹੜੇ ਸਾਡੇ ਦੋਸ਼ੀ ਨੇ ਇਸ ਮੁਕੱਦਮੇ ਦੇ, ਪਵਨਪ੍ਰੀਤ ਸਿੰਘ, ਕਾਲਾ ਸਿੰਘ ਤੇ ਕਪੂਰ ਮੁਹੰਮਦ। ਇਹਨਾਂ ਨੂੰ ਵੀ ਉਹ ਜਿਹੜਾ ਮੁਕੱਦਮਾ ਸੀ ਥਾਣਾ ਸਿਟੀ ਵਨ ਬਰਨਾਲਾ ਦਾ ਤਿੰਨ ਸੌ ਤਰਾਸੀ ਬਟਾ ਪੱਚੀ, ਉਹਦੇ ਵਿੱਚ ਨੋਮੀਨੇਟ ਕਰ ਲਿਆ ਗਿਆ। ਤੇ ਉਹ ਜਿਹੜੇ ਉੱਥੋਂ ਗਹਿਣੇ ਚੋਰੀ ਕੀਤੇ ਸੀ, ਇਹਨਾਂ ਨੇ ਮੁਥੂਟ ਫਾਈਨਾਂਸ ਰਾਮਪੁਰਾ ਫੂਲ ਵਿਖੇ ਇਹਨਾਂ ਨੇ ਜਿਹੜਾ ਜਮ੍ਹਾਂ ਕਰਾਏ ਹੋਏ ਸੀ, ਉਹ ਉੱਥੋਂ ਅਸੀਂ ਬਰਾਮਦ ਕਰਾਏ, ਜੋ ਕੁੱਲ ਕਰੀਬ ਚਾਲੀ ਗ੍ਰਾਮ ਦੇ ਕਰੀਬ ਸੋਨਾ, ਪੰਜ ਆਈਟਮਾਂ ਸੋਨੇ ਦੀਆਂ ਹੈਗੀਆਂ ਨੇ। ਫਰਦਰ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ।
ਸਰ, ਕੋਈ ਇਹ ਵੀ ਪਤਾ ਲੱਗਿਆ ਵੀ ਨਸ਼ੇ ਦੇ ਵੀ ਆਦੀ ਨੇ?
ਇਹ ਅੱਜ ਇਹਨਾਂ ਨੂੰ ਅਸੀਂ ਮੈਡੀਕਲ ਕਰਾਵਾਂਗੇ, ਡੋਪ ਟੈਸਟ ਵੀ ਹੋਏਗਾ, ਉਹਦੇ ਵਿੱਚ ਸਾਹਮਣੇ ਆਏਗਾ ਜੀ।
ਸਰ, ਕਾਲੂ ਤੇ ਬਾਰਾਂ ਪਰਚੇ ਦਰਜ ਨੇ ਜੀ, ਜੋ ਕਿ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ।
ਜੀ
ਇਹ ਮੇਰੇ ਸੰਪਰਕ ਚ ਹੈ ਜੀ।
ਜੀ ਇਹ ਇੱਕ ਦੂਜੇ ਦੇ ਦੋਸਤ ਹੀ ਨੇ ਜੀ, ਜਿਹੜੇ ਇਹਦੇ ਵਿੱਚ ਦੋ ਦੋਸ਼ੀ ਤਾਂ ਆਪਣੇ ਬਰਨਾਲਾ ਜ਼ਿਲ੍ਹੇ ਦੇ ਹੀ ਰਹਿਣ ਵਾਲੇ ਆ, ਇੱਕ ਨੈਣੇਵਾਲ ਦਾ ਹੈਗਾ ਤੇ ਇੱਕ ਭਦੌੜ ਦਾ। ਤੇ ਜਿਹੜਾ ਕਾਲਾ ਸਿੰਘ ਹੈ ਉਹ ਸਿਧਾਣੇ ਦਾ, ਇੱਧਰ ਨਾਲ ਹੀ ਲੱਗ ਜਾਂਦਾ ਆਪਣੇ। ਸੋ ਇਹ ਆਪਸ 'ਚ ਜਾਣਕਾਰ ਸੀ। ਜਿਹੜਾ ਲੋਕਲ ਏਰੀਏ ਦਾ ਜਾਣਕਾਰ ਜਿਵੇਂ ਪਵਨਪ੍ਰੀਤ ਆ, ਇਹ ਚੋਰੀ ਕਰਦਾ ਸੀ ਤੇ ਫਰਦਰ ਬੱਸ ਤੇ ਆਉਂਦੇ ਸੀ ਤੇ ਉੱਧਰੋਂ ਇਹਨਾਂ ਨੂੰ ਇਹ ਜਿਹੜੇ ਦੂਜੇ ਸਾਥੀ ਨੇ ਇਹਦਾ ਸਮਾਨ ਸਾਂਭਦੇ ਸੀ ਤੇ ਇਹਨੂੰ ਫੈਸਿਲਿਟੇਟ ਕਰਦੇ ਸੀਗੇ।
ਸਰ, ਅਸਲੇ ਦਾ ਵੀ ਪਰਚਾ ਇਹਦੇ ਤੇ ਜੀ, ਅਸਲਾ ਵੀ ਕੋਈ ਵਰਗਾ?
ਨਹੀਂ, ਇਹ ਤਾਂ ਪੁਰਾਣੇ ਆਰਮਜ਼ ਐਕਟ ਦੇ ਦੋ ਪੁਰਾਣੇ ਪਰਚੇ ਨੇ ਇਹਦੇ ਤੇ। ਸਾਨੂੰ ਹੁਣ ਤੱਕ ਇਹਦੇ ਤੋਂ ਕੋਈ ਅਸਲਾ ਬਰਾਮਦ ਨਹੀਂ ਹੋਇਆ, ਬਟ ਆਪਾਂ ਪੁੱਛਗਿੱਛ ਕਰਾਂਗੇ, ਹੋ ਸਕਦਾ ਸਾਨੂੰ ਉਸ ਸੰਬੰਧੀ ਵੀ ਕੋਈ ਲੀਡ ਸਾਹਮਣੇ ਆ ਜਾਣ।
ਸਰ, ਜਿਵੇਂ ਕਿ ਉਹਨਾਂ ਨੇ ਉੱਥੇ ਬੈਂਕ ਜਮ੍ਹਾਂ ਕਰਾਏ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਣੀ?
ਉਹ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ। ਜੋ ਹਲੇ ਤੱਕ ਸਾਡੇ ਸਾਹਮਣੇ ਆਇਆ ਕਿ ਇਹਨਾਂ ਨੇ ਉੱਥੇ ਝੂਠ ਦੱਸ ਕੇ ਆਪਣਾ ਆਪਣੇ ਗਹਿਣੇ ਦੱਸ ਕੇ ਇਹਨਾਂ ਨੂੰ ਉੱਥੇ ਜਮ੍ਹਾਂ ਕਰਾਇਆ, ਬਟ ਆਪਾਂ ਫਿਰ ਵੀ ਇਹਨੂੰ ਵੈਰੀਫਾਈ ਕਰ ਰਹੇ ਹਾਂ। ਜੇਕਰ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਆ ਕਿ ਜਿਹੜੇ ਉਹ ਫਾਈਨੈਂਸ ਕੰਪਨੀ ਵਾਲੇ ਸੀ ਕਿ ਉਹਨਾਂ ਨੂੰ ਨੌਲੇਜ ਸੀ ਇਸ ਚੀਜ਼ ਦੀ ਕਿ ਇਹਨਾਂ ਨੇ ਚੋਰੀ ਦਾ ਸਮਾਨ ਉੱਥੇ ਜਮ੍ਹਾਂ ਕਰਾਇਆ, ਫਿਰ ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਜਿੰਨਾ ਸੋਨਾ ਚੋਰੀ ਹੋਇਆ, ਸਾਰਾ ਰਿਕਵਰੀ ਹੋ ਚੁੱਕਾ ਹੈ?
ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹਨਾਂ ਨੇ ਕਿਹੜੀ ਕਿਹੜੀ ਆਈਟਮ ਲਿਖਾਈ ਸੀ। ਹੁਣ ਅਸੀਂ ਟੈਲੀ ਕਰਾਂਗੇ ਸਾਰਾ ਐਫ ਆਈ ਆਰ ਦੇ ਨਾਲ ਤੇ ਜਿਹੜਾ ਬਾਕੀ ਬਚ ਗਿਆ ਹੈਗਾ, ਉਹ ਵੀ ਆਪਾਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਸਰ, ਹੋਰ ਵੀ ਸ਼ਾਮਲ ਨੇ ਲੱਗਦਾ ਇਹਨਾਂ ਨਾਲ ਬੰਦੇ ਜੀ?
ਫਰਦਰ ਆਪਾਂ ਹੁਣ ਤੱਕ ਤਾਂ ਇਹ ਤਿੰਨ ਹੀ ਸਾਹਮਣੇ ਆਏ ਨੇ, ਫਰਦਰ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੇਕਰ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ।